ਗੱਡੀ ਚਲਾ ਰਿਹਾ, ਕਿਤੇ ਵੀ ਹੈ, ਤੂੰ ਉੱਥੇ ਫਿਰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਸੰਭਾਲ ਕਰਨੀ ਹੈ, ਆਪ ਵੀ ਤੇ ਦੂਜਿਆਂ ਨੂੰ ਵੀ ਦੱਸਣਾ ਹੈ ਕਿਵੇਂ ਕਰਨੀ ਹੈ। ਹੁਣ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਇੱਕ ਨਗਰ ਦੇ ਵਿੱਚ ਗਏ, ਕਹਿੰਦੇ ਉਹ ਨਗਰ ਵਾਲਿਆਂ ਨੇ ਮਹਾਰਾਜ ਨੂੰ ਪੁੱਛਿਆ ਵੀ ਕਿੱਥੋਂ ਆਏ, ਕਿੱਥੇ ਨੇ, ਰਾਤ ਨੂੰ ਵੀ ਨਹੀਂ ਕੋਈ ਖੈਰ ਖਵਾਹ ਲਈ ਜਾ ਕਰਕੇ ਕਿਸੇ ਨੇ ਵੀ ਇਹਨਾਂ ਨੇ ਸਾਧੂ ਆਏ ਨੇ ਤੇ ਇਹਨਾਂ ਦੀ ਕੋਈ ਸੇਵਾ ਸੰਭਾਲ ਕਰੀਏ, ਦੂਰੋਂ ਆਏ ਨੇ, ਲੰਗਰ ਪ੍ਰਸ਼ਾਦਾ ਛਕਾਈਏ। ਤੇ ਸਤਿਗੁਰੂ ਜੀ ਮਹਾਰਾਜ ਉਸੇ ਤਰੀਕੇ ਦੇ ਨਾਲ ਬੈਠੇ ਰਹੇ, ਭਾਈ ਮਰਦਾਨਾ ਸਾਹਿਬ ਜੀ ਵੀ ਨਾਲ। ਤੇ ਮਹਾਰਾਜ ਜੀ ਨੇ ਜਾਂਦਿਆਂ ਹੋਇਆਂ ਕਿਹਾ, ਭਾਈ ਬਸੇ ਰਹੋ। ਤੇ ਜਦੋਂ ਅੱਗੇ ਅਗਲੇ ਨਗਰ ਦੇ ਵਿੱਚ ਗਏ, ਅਗਲੇ ਨਗਰ ਦੇ ਵਿੱਚ ਗਏ ਤੇ ਉੱਥੇ ਜਾ ਕਰਕੇ ਉਹਨਾਂ ਨੇ ਬੜੀ ਮਹਾਰਾਜ ਜੀ ਦੀ ਆਓ ਭਗਤ ਕੀਤੀ। ਕੋਈ ਕਹੇ ਮੇਰੇ ਘਰ ਪ੍ਰਸ਼ਾਦਾ ਛਕੋ, ਦੂਜਾ ਕਹਿ ਰਿਹਾ ਨਾ ਮੇਰੇ ਘਰ ਆਸਣ ਲਾਓ ਤੁਸੀਂ। ਤੇ ਸੱਚੇ ਪਾਤਸ਼ਾਹ ਮਹਾਰਾਜ ਜਾਂਦੇ ਜਾਂਦੇ ਕਹਿੰਦੇ, ਭਾਈ ਉੱਜੜ ਜਾਓ। ਭਾਈ ਮਰਦਾਨਾ ਸਾਹਿਬ ਜੀ ਕਹਿਣ ਲੱਗੇ ਵੀ ਮਹਾਰਾਜ ਇਹ ਕੀ, ਜਿਨ੍ਹਾਂ ਨੇ ਸਾਨੂੰ ਪੁੱਛਿਆ ਨਹੀਂ ਉਹਨਾਂ ਨੇ ਤਾਂ ਤੁਸੀਂ ਕਹਿ ਵੀ ਬਸੇ ਰਹੋ। ਆ ਜਿਨ੍ਹਾਂ ਨੇ ਸਾਡੀ ਇੰਨੀ ਪੁੱਛ ਪ੍ਰਤੀਤ, ਇੰਨੇ ਸਾਨੂੰ ਪੁੱਛਿਆ, ਸਾਰਿਆਂ ਨੇ ਬੜੀ ਸੇਵਾ ਕੀਤੀ, ਇਹਨਾਂ ਨੂੰ ਕਹਿ ਉੱਜੜ ਜਾਓ, ਇਹ ਕੀ ਘਟਨਾ ਬਾਪ ਮੈਨੂੰ ਨਹੀਂ ਸਮਝ ਆਈ। ਤੇ ਸਤਿਗੁਰੂ ਜੀ ਮਹਾਰਾਜ ਨੇ ਕਿਹਾ, ਭਾਈ ਗੱਲ ਇਹ ਹੈ, ਪਹਿਲੇ ਨਗਰ ਵਾਲਿਆਂ ਨੇ ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਕੀਤੀ, ਤੇ ਇਸ ਕਰਕੇ ਜੇ ਉਹਨਾਂ ਨੇ ਸਾਨੂੰ ਨਹੀਂ ਨਾ ਪੁੱਛਿਆ, ਅਗਾਂਹ ਕੱਲ੍ਹ ਨੂੰ ਇੱਥੋਂ ਉੱਜੜ ਕੇ ਕਿਤੇ ਹੋਰ ਜਾਣਗੇ, ਉੱਥੇ ਜਾ ਕਰਕੇ ਆਪਣੇ ਵਰਗਾ ਮਾਹੌਲ ਕ੍ਰੀਏਟ ਕਰ ਦੇਣਗੇ। ਆਪ ਵੀ ਕਿਸੇ ਦੀ ਸੇਵਾ ਨਹੀਂ ਕਰਦੇ ਤੇ ਦੂਜਿਆਂ ਨੂੰ ਵੀ ਇਹੋ ਸਿਖਾਉਣਗੇ, ਛੱਡੋ ਪਰੇ, ਕੀ ਰੱਖਿਆ ਸੇਵਾ ਦੇ ਵਿੱਚ। ਪਰ ਹੁਣ ਇਹ ਜਿਹੜੇ ਨੇ ਇਸ ਤਰੀਕੇ ਦੇ ਨਾਲ ਸੇਵਾ ਕਰਨਗੇ ਜਿਵੇਂ ਹੁਣ ਸਾਡੀ ਕਰਦੇ ਨੇ, ਇਹ ਜਿੱਥੇ ਵੀ ਜਾਣਗੇ ਆਪਣੇ ਵਰਗਾ ਮਾਹੌਲ ਸਾਰੇ ਪਾਸੇ ਬਣਾ ਦੇਣਗੇ। ਜਿਨ੍ਹਾਂ ਨੂੰ ਨਹੀਂ ਪਤਾ ਸੇਵਾ ਕਿਵੇਂ ਕਰਨੀ ਹੈ, ਕਹਿੰਦੇ ਉਹ ਵੀ ਸੇਵਾ ਕਰਨ ਲੱਗ ਜਾਣਗੇ। ਪਿੱਛੇ ਜਿਹੇ ਇੱਕ ਵੀਡੀਓ ਤੁਸੀਂ ਵੇਖੀ ਹੋਣੀ ਹੈ, ਇੱਕ ਸੱਜਣ ਨੇ ਵੀਡੀਓ ਬਣਾਈ, ਸੱਜਣ ਮਿੱਤਰ ਪੰਜ ਸੱਤ ਬੈਠੇ ਨੇ, ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਚਲੋ ਕੋਈ ਘਟਨਾ ਉਹਨਾਂ ਨਾਲ ਵਾਪਰੀ। ਉਹ ਕਹਿੰਦਾ ਵੀ ਮੈਂ ਜਾ ਕਰਕੇ ਬਾਹਰਲੇ ਦੇਸ਼ ਦੇ ਵਿੱਚ ਨਾ ਇੱਕ ਬਗੀਚਾ ਜਗ੍ਹਾ ਲਈ ਤੇ ਉਹਦੇ ਵਿੱਚ ਅੰਬ ਦਾ, ਲੀਚੀ ਦੇ ਦਾ ਬੂਟੇ ਲੱਗੇ ਹੋਏ ਨੇ, ਤੇ ਜਿਹਦਾ ਸਾਡਾ ਕਹਿੰਦਾ ਇੰਜ ਕਰਕੇ ਬਾਗ ਸੀ, ਤੇ ਉਹ ਨਾ ਅੰਗਰੇਜ਼ਾਂ ਦਾ ਘਰ ਸੀ ਦੂਜੀ ਸਾਈਡ, ਤੇ ਉਹ ਫਿਰ ਉਹਨਾਂ ਨੂੰ ਘੁੰਮ ਕੇ ਬੜੀ ਲੰਮੀ ਵਾਟ ਤੋਂ ਆਉਣਾ ਪੈਂਦਾ ਸੀ। ਉਹ ਅੰਗਰੇਜ਼ਾਂ ਦਾ ਇੱਕ ਬੇਟਾ ਛੋਟਾ ਜਿਹਾ, ਕਹਿੰਦਾ ਵੀ ਉਹ ਆ ਕਰਕੇ ਦੁਕਾਨ ਤੇ ਗਿਆ, ਕੋਈ ਸਮਾਨ ਲਿਆ ਉਹਨੇ, ਪਹਿਲਾਂ ਤੇ ਘੁੰਮ ਕੇ ਆ ਗਿਆ, ਤੇ ਉਹ ਮੁੜ ਕਰਕੇ ਮੇਰੇ ਬਗੀਚੇ ਦੇ ਵਿੱਚ ਨੂੰ ਲੰਘ ਕਰਕੇ ਜਾਣਾ ਸੀ ਉਹਨੇ। ਮੈਨੂੰ ਆ ਕਰਕੇ ਉਹ ਪੁੱਛਣ ਲੱਗਾ ਵੀ ਅੰਕਲ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਤੁਹਾਡੇ ਬਗੀਚੇ ਦੇ ਵਿੱਚ ਨੂੰ ਲੰਘ ਜਾ? ਉਹ ਕਹਿੰਦਾ ਹਾਂ ਬੇਟਾ ਕੋਈ ਗੱਲ ਨਹੀਂ, ਤੂੰ ਲੰਘ ਜਾ। ਤੇ ਕਹਿੰਦਾ ਉਹ ਜਿਹੜੇ ਜਾਣ ਲੱਗਿਆ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਰੁਕ ਜਾ। ਕਹਿੰਦਾ ਹਾਂਜੀ ਦੱਸੋ। ਕਹਿੰਦਾ ਮੈਂ ਉਹਨੂੰ ਕਿਹਾ ਵੀ ਜੇ ਤੇਰਾ ਚਿੱਤ ਕਰੇ ਜਾਂਦੇ ਜਾਂਦੇ ਸੋਹਣਾ ਅੰਬ ਕੋਈ ਲੱਗੇ, ਪੱਕਿਆ ਹੋਇਆ ਅੰਬ ਤੈਨੂੰ ਦਿਖੇ, ਤੇ ਤੂੰ ਉਹ ਤੋੜ ਕੇ ਖਾ ਵੀ ਸਕਦਾ ਹੈ, ਮੈਨੂੰ ਤਾਂ ਵੀ ਕੋਈ ਇਤਰਾਜ਼ ਨਹੀਂ।
ਉਹ ਕਹਿੰਦਾ ਜੀ ਅੱਛਾ ਜੀ। ਉਹ ਘਰੇ ਗਿਆ। ਹੁਣ ਘਰੇ ਜਾ ਕਰਕੇ ਉਹਨੇ ਆਪਣੀ ਮਾਤਾ ਦੇ ਨਾਲ ਗੱਲ ਕਰੀ ਵੀ ਮਾਤਾ ਜੀ ਇਦਾਂ ਕਰਕੇ ਗੱਲ ਹੋਈ ਬਈ ਆ ਜਿਨ੍ਹਾਂ ਦਾ ਖੇਤ ਸੀ ਮੈਂ ਉਹਨੂੰ ਜਾ ਕਰਕੇ ਪੁੱਛਿਆ ਬਈ ਮੈਂ ਤੁਹਾਡੇ ਖੇਤ ਦੇ ਵਿੱਚ ਨੂੰ ਲੰਘ ਜਾਵਾਂ? ਉਹ ਕਹਿੰਦਾ ਵੀ ਲੰਘ ਜਾ। ਕਹਿੰਦਾ ਫਿਰ ਮੈਨੂੰ ਪਿੱਛੋਂ ਆਵਾਜ਼ ਮਾਰ ਕੇ ਉਹਨੇ ਮੈਨੂੰ ਕਿਹਾ ਵੀ ਪੁੱਤ ਜੇ ਤੇਰਾ ਦਿਲ ਕਰੇ ਕੋਈ ਪੱਕਾ ਹੋਇਆ ਅੰਬ ਤੈਨੂੰ ਸੋਹਣਾ ਲੱਗੇ, ਤੈਨੂੰ ਲੱਗੇ ਵੀ ਮੈਂ ਇਹ ਖਾਣਾ ਤੇ ਤੂੰ ਉਹ ਤੋੜ ਕੇ ਖਾ ਵੀ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਉਸੇ ਵੇਲੇ ਕਹਿੰਦੀ ਉਹਦੀ ਮਾਤਾ ਨਾਲ ਲੈ ਕਰਕੇ ਆਪਣੇ ਪੁੱਤ ਨੂੰ ਤੇ ਉਹਦੇ ਕੋਲ ਆਈ। ਕਹਿੰਦੀ ਵੀ ਤੂੰ ਮੇਰੇ ਪੁੱਤ ਨੂੰ ਉਰੇ ਨੂੰ ਲੰਘਣ ਦੀ ਪਰਮਿਸ਼ਨ ਕਿਉਂ ਦਿੱਤੀ, ਤੇ ਜੇ ਚੱਲ ਲੰਘਣ ਦੀ ਪਰਮਿਸ਼ਨ ਦਿੱਤੀ ਹੈ ਤੂੰ ਉਹਨੂੰ ਫਰੂਟ ਖਾਣ ਦੀ ਪਰਮਿਸ਼ਨ ਕਿਉਂ ਦੇ ਰਿਹਾ ਹੈ? ਕਿਉਂ ਕਰਦੇ ਹੋ ਤੁਸੀਂ ਐਸਾ, ਤੇਰੀ ਕੀ ਇੱਛਾ ਹੈ? ਤੇ ਉਸ ਵੇਲੇ ਫਿਰ ਕਹਿੰਦਾ ਮੈਂ ਉਹਨੂੰ ਦੱਸਿਆ ਵੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹੁੰਨੇ ਆ, ਸਾਡੇ ਕੋਲ ਜੋ ਵੀ ਹੈ ਸਾਨੂੰ ਸਾਡੇ ਗੁਰੂ ਨੇ ਉਪਦੇਸ਼ ਦਿੱਤਾ ਵੀ ਵੰਡ ਕੇ ਛਕਣਾ। ਇਸ ਬੱਚੇ ਦੇ ਇੱਕ ਅੰਬ ਜਾਂ ਦੋ ਅੰਬ ਖਾਣ ਦੇ ਨਾਲ ਮੈਨੂੰ ਕੋਈ ਘਾਟਾ ਨਹੀਂ ਪੈਣ ਲੱਗਾ। ਹਾਲਾਂਕਿ ਉਹ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਉਹ ਕਦੇ ਵੀ ਨਹੀਂ ਕੰਮ ਏਦਾਂ ਕਿਸੇ ਨੂੰ ਦਿੰਦੇ, ਪਰ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ, ਜਿਨ੍ਹਾਂ ਨੂੰ ਆਪਣੇ ਗੁਰੂ ਤੇ ਭਰੋਸਾ ਹੈ, ਵਿਸ਼ਵਾਸ ਹੈ, ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਨੇ, ਉਹ ਕਹਿੰਦਾ ਵੀ ਮੇਰੇ ਗੁਰੂ ਕਾ ਉਪਦੇਸ਼ ਹੈ ਵੀ ਵੰਡ ਕੇ ਛਕਣਾ। ਅਸੀਂ ਤੇ ਤੂੰ ਇੱਕ ਅੰਬ ਦੀ ਗੱਲ ਕਰਦੀ ਹੈ ਬੀਬੀ, ਅਸੀਂ ਤੇ ਵੱਡੇ ਵੱਡੇ ਲੰਗਰ ਲਾਉਂਦੇ ਹਾਂ, ਅਸੀਂ ਤਾਂ ਵੀ ਪਰਵਾਹ ਨਹੀਂ ਕਰਦੇ। ਫਿਰ ਉਹਨੇ ਆਪਣੀ ਹਿਸਟਰੀ ਦੇ ਨਾਲ ਸੰਬੰਧਿਤ ਉਹਨੇ ਗੁਰੂ ਨਾਨਕ ਸਾਹਿਬ ਦੇ ਸੰਬੰਧਿਤ ਨਾਲ ਇੱਕ ਪੁਸਤਕ ਦਿੱਤੀ। ਉਹ ਮਾਂ ਪੁੱਤ ਨੇ ਕਹਿੰਦੇ ਉਹ ਪੜ੍ਹੀ, ਸਟੱਡੀ ਕੀਤੀ ਤੇ ਕਹਿੰਦਾ ਹੁਣ ਉਹ ਮੇਰੇ ਚੰਗੇ ਉਹਨਾਂ ਦੇ ਨਾਲ ਰਿਲੇਸ਼ਨ ਬਣੇ ਨੇ ਤੇ ਉਹ ਬੱਚਾ ਹੁਣ ਜਦੋਂ ਵੀ ਬਾਗ ਚੋਂ ਲੰਘਦਾ ਹੈ ਉਹ ਹਮੇਸ਼ਾ ਫਰੂਟ ਖਾਂਦਾ ਹੈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਹੁਣ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਸਮਝਾਉਂਦੇ ਨੇ ਵੀ ਭਾਈ ਉਹ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਸਦਾ ਹੀ ਤੁਸੀਂ ਸੰਭਾਲ ਕਰਨੀ ਕਰੋ। ਹਮੇਸ਼ਾ ਹੀ ਇਹ ਸੋਚ ਕੇ ਚੱਲੋ ਵੀ ਇੱਥੇ ਨਹੀਂ, ਜਿੱਥੇ ਵੀ ਤੁਸੀਂ ਬੈਠੇ ਹੋ, ਤੇ ਜੇ ਤੁਸੀਂ ਗੁਰੂ ਕੇ ਉਪਦੇਸ਼ ਨੂੰ ਕਮਾਵੋਗੇ ਤੇ ਗੁਰੂ ਮਹਾਰਾਜ ਜੀ ਤੁਹਾਡੇ ਉੱਤੇ ਕਿਰਪਾ ਕਰਨਗੇ। ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਨਾ ਸੋਚੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮਹਾਰਾਜ ਨੇ, ਨਹੀਂ, ਉਹ ਹਰ ਥਾਂ ਤੇ ਤੁਹਾਡੇ ਨਾਲ ਮੌਜੂਦ ਹੈ, ਸਦਾ ਹੀ ਤੁਹਾਡੇ ਨਾਲ ਹੈ। ਕਹਿੰਦੇ ਸਿਮਰ ਸਿਮਰ ਤਿਸ ਸਦਾ ਸੰਭਾਲੇ। ਸਤਿਗੁਰੂ ਜੀ ਦੀ ਗੁਰਬਾਣੀ ਨੂੰ, ਸਤਿਗੁਰੂ ਜੀ ਦੀਆਂ ਸ਼ੁਭ ਸਿੱਖਿਆਵਾਂ ਜਿਹੜੀਆਂ ਮਨੁੱਖਤਾ ਦੇ ਪ੍ਰਤੀ ਮਨੁੱਖਤਾ ਦੇ ਪ੍ਰਤੀ ਮਹਾਰਾਜ ਨੇ ਸਾਨੂੰ ਕਰਨ ਦੇ ਲਈ ਉਪਦੇਸ਼ ਦਿੱਤੇ ਨੇ, ਉਹਨਾਂ ਉਪਦੇਸ਼ਾਂ ਨੂੰ ਆਪਣੇ ਮਨ ਦੇ ਵਿੱਚ ਧਾਰਨ ਕਰਕੇ ਰੱਖੋ, ਹਮੇਸ਼ਾ ਸੰਭਾਲ ਕਰਕੇ ਰੱਖੋ। ਕਹਿੰਦੇ ਸਿਮਰ ਤੇ ਸਿਮਰ ਤਿਸ ਸਦਾ ਸੰਭਾਲੇ, ਸਦਾ ਹੀ ਉਹਨਾਂ ਨੂੰ ਯਾਦ ਕਰੋ, ਗੁਰਬਾਣੀ ਪੜ੍ਹੋ, ਸਿਮਰਨ ਕਰੋ। ਰਹਾਉ ਤੇਰਾ ਕੀਆ ਮੀਠਾ ਲਾਗੈ। ਫਿਰ ਇਹੋ ਜਿਹੀ ਕਿਰਪਾ ਮਹਾਰਾਜ ਜੀ ਦੀ ਹੋਵੇਗੀ, ਜੋ ਪਰਮੇਸ਼ਰ ਵਾਹਿਗੁਰੂ ਜੀ ਕਰਦੇ ਨੇ ਕਹਿੰਦੇ ਉਹ ਸਾਰਾ ਹੀ ਕੀਤਾ ਹੋਇਆ ਉਹਦਾ ਫਿਰ ਮਿੱਠਾ ਲੱਗੇਗਾ। ਹਰ ਨਾਮ ਪਦਾਰਥ ਨਾਨਕ ਮੰਗੈ। ਚਾਰ ਪਦਾਰਥ ਨੇ, ਧਰਮ, ਅਰਥ, ਕਾਮ, ਮੋਖ। ਉਹਨਾਂ ਦੇ ਵਿੱਚੋਂ ਇੱਕ ਨਾਮ ਪਦਾਰਥ ਹੈ।
ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ, ਹਰ ਨਾਮ ਪਦਾਰਥ ਨਾਨਕ ਮੰਗੈ। ਹੇ ਵਾਹਿਗੁਰੂ ਜੀ, ਜਿੱਥੇ ਹੋਰ ਵਸਤੂਆਂ ਹੋਰ ਚੀਜ਼ਾਂ ਦੀ ਜ਼ਰੂਰਤ ਹੈ ਜ਼ਿੰਦਗੀ ਦਾ ਨਿਰਵਾਹ ਕਰਨ ਦੇ ਲਈ, ਉੱਥੇ ਨਾਮ ਦਾ ਪਦਾਰਥ ਵੀ ਮੈਂ ਤੁਹਾਡੇ ਦਰ ਤੋਂ ਮੰਗਦਾ ਹਾਂ। ਮੈਂ ਜਾਚਕ ਹਾਂ, ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਕਹਿੰਦੇ ਨਿਖੁੱਟ ਨਾ ਜਾਈ ਮੂਲ ਅਤੁਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤੀਨ ਸਭ ਕੁਝ ਸਾਰਿਆ। ਇਹ ਪਰਮੇਸ਼ਰ ਵਾਹਿਗੁਰੂ ਜੀ ਦਾ ਖਜ਼ਾਨਾ ਐਸਾ ਹੈ ਜਿੱਥੇ ਕਿਸੇ ਪ੍ਰਕਾਰ ਦਾ ਕੋਈ ਤੋਟਾ ਨਹੀਂ। ਬਸ ਸਾਨੂੰ ਮੰਗਣ ਦੀ ਜਾਂਚ ਆ ਜੇ, ਤੇ ਜਦੋਂ ਮੰਗਣ ਦੀ ਜਾਂਚ ਆ ਜਾਂਦੀ ਹੈ ਫਿਰ ਸਤਿਗੁਰੂ ਜੀ ਮਹਾਰਾਜ ਆਪ ਝੋਲੀਆਂ ਭਰ ਦਿੰਦੇ ਹਨ। ਇਹ ਪਾਵਨ ਉਪਦੇਸ਼ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਆ ਜੀ। ਜਿੰਨੇ ਕੁ ਪਾਤਸ਼ਾਹ ਜੀ ਨੇ ਦਾਸ ਨੂੰ ਬੁੱਧੀ ਦੀ ਦਾਤ ਬਖਸ਼ੀ ਹੈ, ਵਿਚਾਰ ਕਰਨ ਦਾ ਯਤਨ ਕੀਤਾ। ਵਿਚਾਰਾ ਕਰਦੇ ਹਾਂ ਕੋਲੋਂ ਬੇਅੰਤ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਹਨ। ਸਤਿਗੁਰੂ ਜੀ ਮਹਾਰਾਜ, ਸਤਿਗੁਰੂ ਜੀ ਕੀ ਸੰਗਤ ਬਖਸ਼ਣਹਾਰ ਹੈ ਜੀ, ਬਖਸ਼ ਲੈਣਾ। ਅਗਾਹਾਂ ਤੋਂ ਅਸੀਸ ਬਖਸ਼ਣੀ ਦੇਹੋ ਸੱਜਣ ਅਸੀਸੜੀਆਂ ਜੀ ਹੋਵੈ ਸਾਹਿਬ ਸਿਓ ਮੇਲ। ਹੁਣ ਦੋ ਪੰਕਤੀਆਂ ਪੜ੍ਹ ਕਰਕੇ ਫਿਰ ਸਮਾਪਤੀ ਹੈ ਜੀ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਨਾਨਕ ਮੰਗੈ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਗੋਪਾਲ ਦਿਆਲ ਲਾਲ, ਦੀਨ ਦਰਦ ਨਿਵਾਰ।
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਇਆ ਨਾਨਕ ਪਾਰ ਉਤਾਰ।
ਮੋਹਿ ਮਇਆ ਧਾਰ, ਨਾਨਕ ਪਾਰ ਉਤਾਰ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ।
ਕਿਰਪਾ ਨਿਧ ਦਿਆਲ, ਬਸਤ ਨਾਨਕ ਹੋਤ ਨਿਹਾਲ।
ਫਾਹੇ ਕਾਟੀ ਮਿਟੇ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰ ਨਾ ਮਿਟੇ ਨਿਤ ਨੀਤ।
ਫਤਿਹ ਪਈ ਮਨ ਜੀਤ, ਫਿਰ ਨਾ ਮਿਟ ਨਿਤ ਨੀਤ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਚੜ੍ਹੇ ਸੋ ਤਰੇ ਪਾਰ, ਪਾਰ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਪਾਰ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।